ਤੁਸੀਂ ਵੇਖ ਰਹੇ ਹੋ Liberal TV, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਕੀ ਭਾਜਪਾ ਨੂੰ ਇੱਕ ਹੋਰ ਡਰ ਸਤਾਉਣ ਲੱਗਾ? ਕੀ ਭਾਜਪਾ ਨੂੰ ਇੱਕ ਬੌਖਲਾਹਟ ਚੋਂ ਨਿਕਲਣਾ ਪੈ ਰਿਹਾ? ਕਹਿੰਦੇ ਕਿ ਭਾਜਪਾ ਇਸ ਬੌਖਲਾਹਟ 'ਚ ਹੈ ਕਿ ਸਾਡੇ ਭੜਕਾਇਆਂ ਵੀ ਵੋਟਰ ਭੜਕ ਕਿਉਂ ਨਹੀਂ ਰਿਹਾ? ਖਾਸ ਕਰਕੇ ਬ੍ਰੈਕਟ 'ਚ ਲਿਖ ਕੇ ਲਿਖਿਆ, ਅਭੈ ਕੁਮਾਰ ਦੁਬੇ ਹੋਰਾਂ ਦਾ ਲੇਖ ਹੈ। ਉਹ ਲੇਖ ਕਹਿੰਦਾ ਹੈ ਕਿ ਭਾਈ ਭਾਜਪਾ ਨੂੰ ਇਸ ਗੱਲ ਦਾ ਫਿਕਰ ਹੈ ਕਿ ਸਾਡੇ ਭੜਕਾਇਆਂ ਵੀ ਹਿੰਦੂ ਵੋਟਰ ਭੜਕ ਕਿਉਂ ਨਹੀਂ ਰਿਹਾ। ਚਾਰ ਗੇੜ ਦੀਆਂ ਵੋਟਾਂ ਪੈ ਚੁੱਕੀਆਂ। ਪਹਿਲੇ ਗੇੜ ਦੀ ਵੋਟਾਂ ਤੋਂ ਬਾਅਦ ਭਾਜਪਾ ਨੇ ਚੋਣ ਪ੍ਰਚਾਰ ਦਾ ਏਜੰਡਾ ਬਦਲਿਆ। ਭਾਰਤੀ ਜਨਤਾ ਪਾਰਟੀ ਦੇ ਮੁੱਖ ਲੀਡਰ ਨਰਿੰਦਰ ਮੋਦੀ ਹੋਰਾਂ ਨੇ ਇਸ ਨੂੰ ਹਿੰਦੂ ਮੁਸਲਮਾਨ ਹੈ, ਇੰਡੀਆ ਗੱਠਜੋੜ ਬਨਾਮ ਐਸਸੀਬੀਸੀ ਭਾਈਚਾਰਾ ਤੇ ਮੁਸਲਮਾਨਾਂ ਦੇ ਵੱਲੋਂ ਕਿ ਸਾਰਾ ਕੁਝ ਉਹਨਾਂ ਨੂੰ ਦੇ ਦਿੱਤਾ ਜਾਣਾ, ਇਸ ਨੂੰ ਹਿੰਦੂ ਮੁਸਲਮਾਨ ਦੇ ਪਾਇਦਾਨ ਤੇ ਚੋਣ ਦਾ ਲਿਆ ਕੇ ਚੋਣ ਨੂੰ ਖੜ੍ਹਾ ਕੀਤਾ। ਬੇਰੁਜ਼ਗਾਰੀ ਛੱਡੋ, ਸਵਾਲ ਨਾ ਪੁੱਛੋ, ਨੌਕਰੀਆਂ ਸਵਾਲ ਨਾ ਪੁੱਛੋ, ਦੇਸ਼ ਦੀ ਅਰਥ ਵਿਵਸਥਾ ਸਵਾਲ ਨਾ ਪੁੱਛੋ, ਮਹਿੰਗਾਈ ਦਾ ਸਵਾਲ ਨਾ ਕਰੋ, ਹੈ ਨਾ, ਕਰੋਨਾ, ਨੋਟਬੰਦੀ, ਕਿਸੇ ਤਰ੍ਹਾਂ ਦਾ ਸਵਾਲ ਨਾ ਕਰੋ, ਕਿਸਾਨੀ, ਕਿਸੇ ਤਰ੍ਹਾਂ ਦਾ ਸਵਾਲ ਨਾ ਕਰੋ, ਬਸ ਹਿੰਦੂ ਮੁਸਲਮਾਨ। ਸੋ ਹੁਣ ਇਸ ਪਹਿਲੂ ਦੇ ਉੱਤੇ ਇੱਕ ਪਾਸੇ ਭਾਜਪਾ ਦੇ ਲਈ ਕਹਿੰਦੇ ਚੁਣੌਤੀ ਬਣਿਆ ਹੋਇਆ ਕਿ ਉਹਨੂੰ ਸੰਘ ਦਾ ਸਾਥ ਨਹੀਂ ਪੂਰਾ ਮਿਲ ਰਿਹਾ, ਦੂਸਰਾ ਹੁਣ ਇਸ ਪਾਇਦਾਨ ਤੇ ਆ ਕੇ ਵੀ ਕਿ ਵੋਟਰ ਉਵੇਂ ਭੜਕ ਨਹੀਂ ਰਿਹਾ। ਅਭੈ ਕੁਮਾਰ ਦੁਬੇ ਹੋਰੀਂ ਆਪਣੇ ਲੇਖ 'ਚ ਜ਼ਿਕਰ ਕਰਦੇ ਨੇ ਕਿ ਜਦੋਂ ਚੋਣਾਂ ਸ਼ੁਰੂ ਹੋਣੀਆਂ ਸੀ, ਉਸ ਤੋਂ ਪਹਿਲਾਂ ਕੁਝ ਜਿਹੜੇ ਰਾਜਨੀਤਿਕ ਮਾਹਰ ਨੇ ਜਾਂ ਪੱਤਰਕਾਰ ਨੇ ਜਾਂ ਸਮਾਜਿਕ ਚਿੰਤਕ ਨੇ ਜਾਂ ਆਰਥਿਕ ਮਾਹਰ ਨੇ, ਜਿਹੜੇ ਸਿੱਧੇ ਕਿਸੇ ਪਾਰਟੀ ਧਿਰ ਨਾਲ ਨਹੀਂ ਜੁੜੇ ਹੋਏ, ਉਹ ਵੀ ਇਹ ਮੰਨ ਕੇ ਚੱਲ ਰਹੇ ਸੀ ਕਿ ਬਈ ਸੱਤਾਧਾਰੀ ਧਿਰ, ਭਾਜਪਾ ਧਿਰ ਤਕੜੀ ਹੈ, ਉਹਦੇ ਕੋਲ ਪੈਸਾ, ਸੱਤਾ ਦੀ ਤਾਕਤ, ਏਜੰਸੀਆਂ, ਸਕੀਮਾਂ, ਸੋਸ਼ਲ ਮੀਡੀਆ, ਮੀਡੀਆ ਸਾਰਾ ਕੁਝ ਹੈ, ਤੇ ਵਿਰੋਧੀ ਧਿਰ ਕੋਲ ਨਾ ਕੋਈ ਨੀਤੀ ਨਜ਼ਰ ਆਉਂਦੀ ਆ, ਨਾ ਕੋਈ ਚਿਹਰਾ ਨਜ਼ਰ ਆਉਂਦਾ, ਨਾ ਕੋਈ ਏਕਤਾ ਨਜ਼ਰ ਆਉਂਦੀ ਆ। ਐ ਕਹਿਣ ਨੂੰ ਇੰਡੀਆ ਗੱਠਜੋੜ ਬਣਾ ਵੀ ਲਿਆ, ਖਿੰਡੇ ਜਿਹੇ ਫਿਰਦੇ ਨੇ, ਕਿ ਇਸ ਲਈ ਗੱਲ ਨਹੀਂ ਬਣਦੀ। ਤੇ ਕਹਿੰਦੇ ਕਿ ਉਹ ਧਿਰਾਂ ਜਿਹਦੇ ਵਿੱਚੋਂ ਆਪਣੇ ਆਪ ਨੂੰ ਵੀ ਰੱਖ ਕੇ ਦੇਖਦੇ ਨੇ ਅਭੈ ਕੁਮਾਰ ਦੁਬੇ ਹੋਰੀਂ, ਕਹਿੰਦੇ ਕਿ ਅਸੀਂ ਇਹ ਮੰਨ ਕੇ ਚੱਲ ਪੈਂਦੇ ਆ ਕਿ ਲੈ ਵੀ ਇਹ ਤਾਂ ਆਰਾਮ ਨਾਲ ਲੈ ਜੂਗੀ ਭਾਜਪਾ। ਤੇ ਅਸੀਂ ਕਹਿੰਦੇ ਕਿ ਇੱਕ ਗੱਲ ਭੁੱਲ ਜਾਂਦੇ ਆ ਕਿ ਅਸੀਂ ਵਿਰੋਧੀ ਧਿਰ ਦੀ ਵੀ ਸਮੀਖਿਆ ਕਰ ਲਈ, ਸੱਤਾਧਾਰੀ ਧਿਰ ਦੀ ਵੀ ਕਰ ਲਈ, ਵੋਟਰ ਬਾਰੇ ਸੋਚਿਆ ਹੀ ਨਹੀਂ ਕਿ ਭਾਈ ਵੋਟਰ ਵੀ ਕੋਈ ਫੈਸਲਾ ਲੈ ਸਕਦਾ ਹੈ, ਉਹਦੇ ਕੋਲ ਵੀ ਦਿਮਾਗ ਹੈ। ਅਸੀਂ ਇਹ ਮੰਨ ਲੈਂਦੇ ਆ ਕਿ ਭਾਜਪਾ ਅੱਜ ਪ੍ਰਚਾਰ ਕਰੂਗੀ, ਸੱਤਾਧਾਰੀ ਧਿਰ ਤਕੜੀ ਧਿਰ ਪ੍ਰਚਾਰ ਕਰੂਗੀ, ਮੀਡੀਆ ਉਹਦਾ ਗੁਣਗਾਨ ਕਰੂਗਾ ਤੇ ਮੀਡੀਆ ਤੇ ਪ੍ਰਚਾਰ ਜਿੱਧਰ ਨੂੰ ਲੈ ਜਾਊਗਾ ਵੋਟਰ ਉੱਧਰ ਨੂੰ ਚਲਾ ਜਾਊਗਾ। ਪਰ ਇਸ ਵਾਰ ਕਹਿੰਦੇ ਉੱਦਾਂ ਹੁੰਦਾ ਨਹੀਂ ਨਜ਼ਰ ਆ ਰਿਹਾ। ਚਾਰ ਗੇੜ ਦੀਆਂ ਵੋਟਾਂ ਪਈਆਂ। ਚਾਰ ਗੇੜ ਦੀਆਂ ਵੋਟਾਂ ਦੇ ਦੌਰਾਨ ਭਾਜਪਾ ਨੂੰ ਇਸ ਚੁਣੌਤੀ ਦਾ ਸਾਹਮਣਾ ਕਰਨਾ ਪਿਆ ਕਿ ਵੋਟ ਪਰਸੈਂਟ ਘਟ ਰਹੀ ਆ, ਉਹ ਇਸ ਗੱਲ ਤੋਂ ਹੈਰਾਨ। ਫਿਰ ਇਸ ਗੱਲ ਦਾ ਸਵਾਲ ਖੜ੍ਹਾ ਹੋ ਗਿਆ ਕਿ ਸੰਘ ਇਸ ਵਾਰ ਉਵੇਂ ਸਾਥ ਨਹੀਂ ਦੇ ਰਿਹਾ, ਰਾਸ਼ਟਰੀ ਸਵੈਮ ਸੇਵਕ ਸੰਘ ਭਾਜਪਾ ਤੋਂ ਜਾਂ ਮੋਦੀ ਟੀਮ ਤੋਂ ਨਾਰਾਜ਼ ਨਿਰਾਸ਼ ਆ ਕਹਿੰਦੇ ਕੁਝ, ਇਹ ਫਿਕਰ। ਤੀਸਰੀ ਬੁਖਲਾਹਟ ਇਸ ਗੱਲ ਦੀ ਆ ਗਈ ਕਿ ਅਸੀਂ ਹੁਣ ਭਾਈ ਏਜੰਡੇ ਛੱਡਤੇ, ਮੁੱਦੇ ਛੱਡਤੇ, ਅਸੀਂ ਤਾਂ ਸਿੱਧੇ ਹਿੰਦੂ ਮੁਸਲਮਾਨ ਤੇ ਆ ਗਏ। ਚਿੱਠੀਆਂ ਤੱਕ ਲਿਖੀਆਂ ਪ੍ਰਧਾਨ ਮੰਤਰੀ ਸਾਹਿਬ ਨੇ ਆਪਣੇ ਉਮੀਦਵਾਰਾਂ ਨੂੰ ਕਿ ਇਸ ਏਜੰਡੇ ਤੇ ਚੋਣ ਲੜਨੀ ਆ, ਤੇ ਕਹਿੰਦੇ ਉਹਦੇ ਬਾਵਜੂਦ ਵੀ ਵੋਟਰ ਭੜਕ ਨਹੀਂ ਰਿਹਾ।
ਦਾ ਮਤਲਬ ਵੋਟਰ ਆਪਣੇ ਹੱਕਾਂ ਨੂੰ ਲੈ ਕੇ, ਆਪਣੇ ਮਸਲਿਆਂ ਨੂੰ ਲੈ ਕੇ ਜਾਗਰੂਕ ਹੈ। ਅਭੈ ਕੁਮਾਰ ਦੁਬੇ ਹੋਰੀ ਕਹਿੰਦੇ ਕਿ ਸਾਰਾ ਕੁਝ ਇਸ ਪਹਿਲੂ ਤੇ ਲਿਆਉਣ ਦੀ ਕੋਸ਼ਿਸ਼ਾਂ ਦੇ ਬਾਵਜੂਦ ਅਖੀਰਲੇ ਪੈਰੇ 'ਚ ਇੱਕ ਗੱਲ ਸਮੇਟਦੇ ਉਹ ਕਹਿੰਦੇ ਨੇ, ਉਹ ਕਹਿੰਦੇ ਕਿ ਉਹਨਾਂ ਦੀ ਵਿਚਾਰਧਾਰਕ ਰਾਜਨੀਤੀ ਇਹੀ ਦਿਖਾਉਣ ਦੀ ਹੁੰਦੀ ਹੈ ਕਿ ਮੁਸਲਮਾਨਾਂ ਨੂੰ ਹਿੰਦੂਆਂ ਦੀ ਕੀਮਤ ਤੇ ਤਰਜੀਹ ਦਿੱਤੀ ਜਾ ਰਹੀ ਹੈ। ਉਹਨਾਂ ਦੀ ਰਾਸ਼ਟਰੀ ਭਗਤੀ ਅਤੇ ਦੇਸ਼ ਭਗਤੀ ਸ਼ੱਕ ਦੇ ਦਾਇਰੇ 'ਚ ਹੈ। ਇਸੇ ਆਧਾਰ ਉੱਤੇ ਉਹ ਜਦੋਂ ਚਾਹਣ ਹਿੰਦੂਆਂ ਨੂੰ ਮੁਸਲਮਾਨਾਂ ਦੇ ਖਿਲਾਫ ਭੜਕਾਉਣ ਦੀ ਮੁਹਿੰਮ ਚਲਾਉਣਾ ਸ਼ੁਰੂ ਕਰ ਦਿੰਦੇ ਹਨ। ਕਹਿੰਦੇ ਕਿ ਭਾਜਪਾ ਨੂੰ ਜਦੋਂ ਲੱਗਦਾ ਹੈ ਕਿ ਕਿਸ਼ਤੀ ਡਗਮਗਾ ਰਹੀ ਹੈ, ਤਾਂ ਉਹ ਕਹਿੰਦੇ ਜਦੇ ਹਿੰਦੂਆਂ ਨੂੰ ਮੁਸਲਮਾਨਾਂ ਦੇ ਖਿਲਾਫ ਭੜਕਾਉਣ ਦੀ ਮੁਹਿੰਮ ਸ਼ੁਰੂ ਕਰ ਲੈਂਦੇ ਨੇ। ਇਸੇ ਆਧਾਰ ਉੱਤੇ ਜਦੋਂ ਚਾਹਣ ਹਿੰਦੂਆਂ ਨੂੰ ਮੁਸਲਮਾਨਾਂ ਦੇ ਖਿਲਾਫ ਭੜਕਾਉਣ ਦੀ ਮੁਹਿੰਮ ਚਲਾਉਣਾ ਸ਼ੁਰੂ ਕਰ ਦਿੰਦੇ ਹਨ। ਪਰ ਸਵਾਲ ਇਹ ਹੈ ਕਿ ਕੀ ਵੋਟਰ, ਬਰੈਕਟ 'ਚ ਲਿਖਿਆ ਖਾਸ ਕਰਕੇ ਹਿੰਦੂ ਵੋਟਰ, ਕੀ ਵੋਟਰ ਖਾਸ ਕਰ ਹਿੰਦੂ ਵੋਟਰ ਉਹਨਾਂ ਦੇ ਭੜਕਾਉਣ ਤੇ ਭੜਕ ਰਹੇ ਹਨ ਜਾਂ ਉਹਨਾਂ ਦੇ ਭੜਕਾਉਣ ਦੀ ਭੜਕਣ ਦੀ ਸੰਭਾਵਨਾ ਹੈ? ਚਾਰ ਗੇੜ ਤੱਕ ਤਾਂ ਨਹੀਂ ਭਾਈ, ਹੁਣ ਤਿੰਨ ਗੇੜਾਂ 'ਚ ਪਤਾ ਨਹੀਂ ਕੀ ਹੋ ਜਾਵੇ, ਪਰ ਅਜੇ ਤੱਕ ਇਹ ਕਿਤੇ ਵੀ ਵੋਟਰ ਨੇ ਇਹ ਨਹੀਂ ਦਿਖਾਇਆ ਕਿ ਮੈਂ ਤੁਹਾਡੀਆਂ ਅਜਿਹੀਆਂ ਗੱਲਾਂ ਤੋਂ ਭੜਕਾਹਟ 'ਚ ਆ ਕੇ ਸਮਾਜਿਕ ਕੋਈ ਮਤਲਬ ਊਚ ਨੀਚ ਕਰੂੰਗਾ। ਸੋ ਤੀਜੇ ਗੇੜ ਦੀਆਂ ਵੋਟਾਂ ਤੱਕ ਵੀ ਕਹਿੰਦੇ ਕੁਝ ਨਜ਼ਰ ਨਹੀਂ ਆਇਆ। ਹੁਣ ਚੌਥੇ ਗੇੜ ਦੀਆਂ ਵੋਟਾਂ ਵੀ ਪੈ ਲਈਆਂ ਤਾਂ ਕਹਿੰਦੇ ਕਿ ਸੰਕੇਤ ਨਹੀਂ ਮਿਲਿਆ। ਭਾਜਪਾ, ਮੋਦੀ ਅਤੇ ਸੰਘ ਦੀ ਪਰੇਸ਼ਾਨੀ ਦਾ ਇਹੀ ਮੁੱਖ ਕਾਰਨ ਹੈ। ਸੋ ਕਹਿੰਦੇ ਕਿ ਭਾਜਪਾ ਦੀ ਮੁੱਖ ਪਰੇਸ਼ਾਨੀ ਦਾ ਕਾਰਨ ਇਹੀ ਹੈ ਕਿ ਹਿੰਦੂ ਵੋਟਰ ਮੁਸਲਮਾਨਾਂ ਖਿਲਾਫ ਸਾਡੇ ਭੜਕਾਇਆਂ ਵੀ ਕਿਉਂ ਨਹੀਂ ਭੜਕ ਰਿਹਾ। ਆਪਣੇ ਬੁਨਿਆਦੀ ਸਵਾਲਾਂ ਦੇ ਲਈ, ਆਪਣੇ ਬੁਨਿਆਦੀ ਹੱਕਾਂ ਦੇ ਲਈ ਉਮੀਦਵਾਰਾਂ ਨੂੰ ਸਵਾਲ ਕਰਨਾ ਤੁਹਾਡਾ ਅਧਿਕਾਰ ਵੀ ਹੈ ਤੇ ਆਪਣੇ ਵੋਟ ਦੀ ਵਰਤੋਂ ਕਰਨਾ ਵੀ ਤੁਹਾਡਾ ਅਧਿਕਾਰ ਹੈ। ਪਰ ਧਰਮ ਦੇ ਨਾਂ ਦੇ ਉੱਤੇ, ਜਾਤ ਦੇ ਨਾਂ ਦੇ ਉੱਤੇ, ਫਿਰਕੇ ਦੇ ਨਾਂ ਤੇ ਹੁੰਦੀ ਸਿਆਸਤ ਕਦੇ ਵੀ ਦੇਸ਼ ਤੇ ਲੋਕ ਹਿੱਤ 'ਚ ਨਹੀਂ ਹੁੰਦੀ। ਇਸ ਲਈ ਅਭੈ ਕੁਮਾਰ ਦੁਬੇ ਹੋਰਾਂ ਦਾ ਇਹ ਲੇਖ ਅਹਿਮ ਸੀ, ਜਿਹਨੂੰ ਆਪਾਂ ਥੋੜ੍ਹਾ ਜਿਹਾ ਵਾਚਿਆ। ਚਲੋ ਬਾਅਦ 'ਚ ਤਾਂ ਅੱਜ ਆਪਾਂ ਸਟਾਰ ਪ੍ਰਚਾਰਕਾਂ ਨੂੰ ਵੀ ਲੈਂਦੇ ਹਾਂ ਭਾਈ। ਪੰਜਾਬ ਦੇ ਵਿੱਚ ਦੋ ਸੂਚੀਆਂ ਖੂਬ ਚਰਚਾ 'ਚ ਨੇ, ਆਮ ਆਦਮੀ ਪਾਰਟੀ ਤੇ ਭਾਜਪਾ ਦੀ ਸਟਾਰ ਪ੍ਰਚਾਰਕਾਂ ਦੀ ਸੂਚੀ। ਦੋਵਾਂ ਨੇ ਕਮਾਲ ਕੀਤੀ ਹੈ, 40-40 ਸਟਾਰ ਪ੍ਰਚਾਰਕ ਲਾਉਂਦੇ ਆ। ਆਮ ਆਦਮੀ ਪਾਰਟੀ ਨੇ ਵੀ 40 ਸਟਾਰ ਪ੍ਰਚਾਰਕ ਤੇ ਭਾਜਪਾ ਨੇ ਵੀ 40 ਸਟਾਰ ਪ੍ਰਚਾਰਕ। ਭਾਜਪਾ ਨੇ ਤਾਂ ਆਪਣੀ ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਵਿੱਚ ਚਲੋ ਉਹ ਵੀ ਸ਼ਾਮਲ ਕੀਤੇ ਜਿਹੜੇ ਕਾਂਗਰਸ ਵਾਲੇ ਪਾਲੇ ਚੋਂ ਇੱਧਰ ਆਏ ਸੀ, ਪਰ ਹਾਲਤ ਦੇਖੋ ਕਿਹੀ ਜਿਹੀ ਬਣ ਗਈ। ਜਿਹੜਾ ਬੰਦਾ ਕਾਂਗਰਸ ਦੀ ਜੇ ਸਟਾਰ ਪ੍ਰਚਾਰਕਾਂ ਦੀ ਸੂਚੀ 'ਚ ਹੁੰਦਾ, ਕਾਂਗਰਸ ਦੀ ਹਾਲਤ ਜੋ ਮਰਜ਼ੀ ਹੋਵੇ, ਸਟਾਰ ਪ੍ਰਚਾਰਕਾਂ ਦੀ ਸੂਚੀ ਵੀ ਉਹਨਾਂ ਦੀ ਵੋਟਰਾਂ ਦੇ ਵਾਂਗ ਲਟਕ ਗਈ ਹੈ ਨਾ। ਲੀਡਰ ਪਹਿਲਾਂ ਉਮੀਦਵਾਰਾਂ ਦੀ ਸੂਚੀ ਉਡੀਕਦੇ ਤਰਲੋ ਮੱਛੀ ਹੋ ਰਹੇ ਸੀ, ਹੈ ਨਾ, ਪਾਰਟੀ ਦੇ ਲੀਡਰ, ਤੇ ਹੁਣ ਪਾਰਟੀ ਦੇ ਲੀਡਰ ਸਟਾਰ ਪ੍ਰਚਾਰਕਾਂ ਦੀ ਸੂਚੀ ਉਡੀਕ ਰਹੇ ਨੇ। ਤੇ ਪਰ ਇੱਧਰ ਜਿਹੜੇ ਬੰਦੇ ਦੀ ਕਾਂਗਰਸ ਦੀ ਸੂਚੀ ਦੇ ਵਿੱਚ ਸਟਾਰ ਪ੍ਰਚਾਰਕਾਂ 'ਚ ਤੀਜਾ ਚੌਥਾ ਨੰਬਰ ਹੋਣਾ ਸੀ, ਇੱਧਰ 20ਵੇਂ ਨੰਬਰ ਤੇ ਆ। ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਰਹੇ ਹਾਂ ਭਾਈ। 40 'ਚ 20ਵਾਂ ਨੰਬਰ ਕੈਪਟਨ ਅਮਰਿੰਦਰ ਸਿੰਘ ਦਾ, ਤੇ ਜੇ ਬਾਦਲਾਂ ਦੀ ਸੂਚੀ 'ਚ ਇੱਕ ਨਾਂ ਹੁੰਦਾ ਤਾਂ ਤੀਜਾ ਚੌਥਾ ਨੰਬਰ ਉਹਦਾ ਵੀ ਹੁੰਦਾ, ਉਸ ਦਾ ਦੂਜਾ ਵੀ ਹੁੰਦਾ।
ਤੇ ਜੇ ਕਾਂਗਰਸ 'ਚ ਹੁੰਦਾ ਤਾਂ ਵੀ ਪੰਜਵਾਂ ਸੱਤਵਾਂ ਤਾਂ ਜ਼ਰੂਰ ਹੁੰਦਾ। ਮੈਂ ਮਨਪ੍ਰੀਤ ਬਾਦਲ ਦੀ ਗੱਲ ਕਰ ਰਿਹਾ। ਇੱਧਰ ਭਾਈ ਮਨਪ੍ਰੀਤ ਸਿੰਘ ਬਾਦਲ 34ਵੇਂ ਨੰਬਰ ਤੇ 40 'ਚ। ਚਲੋ, ਸਟਾਰ ਪ੍ਰਚਾਰਕ ਤਾਂ ਸਟਾਰ ਪ੍ਰਚਾਰਕ ਹੈ। ਹੁਣ ਭਾਜਪਾ ਦੀ ਸਟਾਰ ਪ੍ਰਚਾਰਕਾਂ ਦੇ ਵਿੱਚ 6-7 ਨਾਮ ਉਹ ਨੇ ਜਿਹੜੇ ਹਾਈ ਕਮਾਂਡ ਦੇ ਨੇ, ਜਿਨ੍ਹਾਂ ਦੇ ਵਿੱਚ ਨਰਿੰਦਰ ਮੋਦੀ, ਜੇਪੀ ਨੱਡਾ, ਰਾਜਨਾਥ ਸਿੰਘ, ਅਮਿਤ ਸ਼ਾਹ, ਨਿਤਿਨ ਗਡਕਰੀ, ਯੂਪੀ ਦਾ ਮੁੱਖ ਮੰਤਰੀ ਯੋਗੀ ਤੇ ਹਰਿਆਣੇ ਦਾ ਮੁੱਖ ਮੰਤਰੀ ਸੈਣੀ, ਇਹ ਨਾਮ ਮੁੱਢਲੇ ਨੇ, 7 ਕੁ ਨਾਮ ਜਿਹੜੇ ਦਿੱਲੀ ਵਾਲੇ ਨੇ। ਉਹ ਤੋਂ ਬਾਅਦ ਫਿਰ ਪੰਜਾਬ ਵਾਲੇ ਨਾਮ, ਸਥਾਨਕ ਲੀਡਰ, ਕੁਝ ਬਾਹਰਲੇ ਲੀਡਰ, ਜਿਨ੍ਹਾਂ 'ਚ ਸੁਨੀਲ ਜਾਖੜ ਦਾ ਨਾਮ ਹੈ, ਤਰੁਣ ਚੁੱਘ ਦਾ ਨਾਮ ਹੈ, ਸਮ੍ਰਿਤੀ ਇਰਾਨੀ ਦਾ ਨਾਮ ਹੈ ਸਟਾਰ ਪ੍ਰਚਾਰਕਾਂ 'ਚ, ਗਜੇਂਦਰ ਸਿੰਘ ਸ਼ੇਖਾਵਤ ਭਾਜਪਾ ਦੇ ਸਟਾਰ ਪ੍ਰਚਾਰਕ, ਹਰਦੀਪ ਪੁਰੀ ਹੋਰੀ, ਅਨੁਰਾਗ ਠਾਕੁਰ ਹੋਰੀ, ਬੇਸ਼ੱਕ ਆਪਣੀ ਚੋਣ ਵੀ ਆਖਰੀ ਗੇੜ 'ਚ ਹੈ ਹਿਮਾਚਲ ਵਾਲੀ, ਪਰ ਇੱਥੇ ਵੀ ਉਹਨਾਂ ਦਾ ਨਾਮ ਹੈਗਾ ਅਨੁਰਾਗ ਠਾਕੁਰ ਦਾ ਵੀ। ਸੋ ਇਸ ਸੋਮ ਪ੍ਰਕਾਸ਼ ਆਪਣੀ ਧਰਮ ਪਤਨੀ ਵੀ ਲੜ ਰਹੀ ਆ। ਇਸੇ ਤਰ੍ਹਾਂ ਮਤਲਬ ਕਿ ਕੈਪਟਨ ਅਮਰਿੰਦਰ ਸਿੰਘ 20ਵੇਂ ਨੰਬਰ ਤੇ ਹੈ ਜੀ। ਤੇ ਜੇਕਰ ਇੱਧਰ ਦੇਖੀਏ ਤਾਂ ਮਨੋਰੰਜਨ ਕਾਲੀਆ ਦਾ ਨਾਮ ਵੀ ਹੈ ਤੇ ਹੇਮਾ ਮਾਲਿਨੀ ਦਾ ਨਾਮ ਵੀ ਹੈ, 23ਵੇਂ ਨੰਬਰ ਤੇ ਹੇਮਾ ਮਾਲਿਨੀ ਹੈ। ਇਸੇ ਤਰ੍ਹਾਂ ਚਰਨਜੀਤ ਸਿੰਘ ਅਟਵਾਲ ਦਾ ਨਾਮ ਵੀ ਹੈਗਾ, ਅਸ਼ਵਨੀ ਸ਼ਰਮਾ ਦਾ ਵੀ ਹੈਗਾ, ਅਵਿਨਾਸ਼ ਰਾਏ ਖੰਨਾ ਦਾ ਵੀ ਹੈਗਾ। ਟਿਕਟ ਤਾਂ ਨਹੀਂ ਮਿਲੀ ਪਰ ਸਟਾਰ ਪ੍ਰਚਾਰਕਾਂ 'ਚ ਥਾਂ ਮਿਲ ਗਈ। ਸਟਾਰ ਪ੍ਰਚਾਰਕਾਂ 'ਚ ਤਾਂ ਭਾਈ ਹਰਜੀਤ ਗਰੇਵਾਲ ਨੂੰ ਵੀ ਤੇ ਵਿਜੇ ਸਾਂਪਲਾ ਨੂੰ ਵੀ ਮਿਲ ਗਈ। 32ਵੇਂ ਨੰਬਰ ਤੇ ਵਿਜੇ ਸਾਂਪਲਾ ਦਾ ਨਾਮ ਹੈ, ਪਰ ਮਨੋਜ ਤਿਵਾਰੀ ਵੀ ਹੈਗਾ ਸਟਾਰ ਪ੍ਰਚਾਰਕਾਂ 'ਚ ਤੇ ਪ੍ਰੀਤੀ ਸਪਰੂ ਵੀ ਹੈਗੀ ਸਟਾਰ ਪ੍ਰਚਾਰਕਾਂ 'ਚ। ਚਲੋ, ਮਨਪ੍ਰੀਤ ਬਾਦਲ ਤੇ ਫਤਿਹ ਜੰਗ ਬਾਜਵਾ 34ਵੇਂ 35ਵੇਂ ਨੰਬਰ ਤੇ ਨੇ, ਅਸ਼ਵਨੀ ਸ਼ੇਖੜੀ ਵੀ 36ਵੇਂ ਨੰਬਰ ਤੇ ਨੇ। ਸੋ ਕਾਂਗਰਸ ਵਾਲੇ ਪਾਲੇ 'ਚੋਂ ਆਏ ਹੋਏ ਸੁਨੀਲ ਜਾਖੜ 9ਵੇਂ ਨੰਬਰ ਤੇ ਨੇ, ਕੈਪਟਨ ਅਮਰਿੰਦਰ 20ਵੇਂ ਨੰਬਰ ਤੇ ਨੇ, ਤੇ ਮਨਪ੍ਰੀਤ ਬਾਦਲ 34ਵੇਂ ਤੇ, ਫਤਿਹ ਜੰਗ ਬਾਜਵਾ 35ਵੇਂ ਤੇ, ਅਸ਼ਵਨੀ ਸ਼ੇਖੜੀ 36ਵੇਂ ਤੇ, ਇਹ ਵੀ ਸਟਾਰ ਪ੍ਰਚਾਰਕ ਹੈਗੇ। ਤੇ ਜੇ ਕਲਾਕਾਰਾਂ ਦੀ ਗੱਲ ਕਰੀਏ ਤਾਂ ਹੇਮਾ ਮਾਲਿਨੀ ਵੀ ਇਹਦੇ ਵਿੱਚ ਹੈਗੀ ਆ 23ਵੇਂ ਨੰਬਰ ਤੇ ਪੰਜਾਬ ਲਈ, ਮਨੋਜ ਤਿਵਾਰੀ ਵੀ 29ਵੇਂ ਨੰਬਰ ਤੇ ਹੈ ਤੇ ਇੱਧਰ ਪ੍ਰੀਤੀ ਸਪਰੂ ਵੀ ਹੈਗੀ ਹੈ ਜੀ 39ਵੇਂ ਨੰਬਰ ਤੇ। ਸੋ ਇਹ ਸਟਾਰ ਪ੍ਰਚਾਰਕ ਨੇ ਜਿਹੜੇ ਭਾਜਪਾ ਦੇ ਪੰਜਾਬ ਦੇ ਵਿੱਚੋਂ ਤੁਹਾਨੂੰ ਸਰਗਰਮ ਨਜ਼ਰ ਆਉਣਗੇ, ਕਿਉਂਕਿ ਹੁਣ ਚੌਥਾ ਗੇੜ ਨਿਬੜ ਗਿਆ, ਪੰਜਵਾਂ 20 ਨੂੰ ਨਿਬੜ ਜਾਣਾ ਤੇ ਉਹ ਤੋਂ ਬਾਅਦ ਛੇਵਾਂ ਸੱਤਵਾਂ ਦਿੱਲੀ, ਹਰਿਆਣਾ, ਪੰਜਾਬ, ਫਿਰ ਬਸ ਇੱਧਰ ਨੂੰ ਹੀ ਕੰਮ ਚੱਲਣਾ। ਸੋ ਇਸ ਲਈ ਹੁਣ ਇਹ ਪੰਜਾਬ ਦੇ ਵਿੱਚ ਭਾਜਪਾ ਤੈਅ ਕਰ ਰਹੀ ਹੈ ਕਿ ਮੋਦੀ ਦੀਆਂ 3 ਤੋਂ 4 ਰੈਲੀਆਂ ਪੰਜਾਬ 'ਚ ਕਰਾਈਆਂ ਜਾਣ, ਦੋ ਤੋਂ ਤਿੰਨ ਥਾਵਾਂ ਤੇ ਅਮਿਤ ਸ਼ਾਹ ਤੇ ਜੇਪੀ ਨੱਡਾ ਹੋਰੀ ਆਉਣ। ਸੋ ਇਸ ਲਈ ਉਹ ਪਟਿਆਲਾ ਵੀ ਨਜ਼ਰ ਆਉਣਗੇ ਤੁਹਾਨੂੰ, ਅੰਮ੍ਰਿਤਸਰ ਵੀ ਨਜ਼ਰ ਆਉਣਗੇ, ਉਹ ਲੁਧਿਆਣਾ, ਜਲੰਧਰ, ਹੁਸ਼ਿਆਰਪੁਰ, ਇਹਨਾਂ ਥਾਵਾਂ ਦੇ ਉੱਤੇ ਵੀ ਨਜ਼ਰ ਆ ਸਕਦੀਆਂ ਨੇ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਵੀ ਆਪਣੇ ਸਟਾਰ ਪ੍ਰਚਾਰਕਾਂ ਦੀ ਜਿਹੜੀ ਸੂਚੀ ਐਲਾਨੀ ਹੈ ਉਹ 40 ਦੀ ਹੈ ਜੀ, ਜਿਹਦੇ ਵਿੱਚ ਇਹਨਾਂ 'ਚ ਵੀ 6 ਨਾਮ ਦਿੱਲੀ ਵਾਲੇ ਨੇ, ਬਾਕੀ ਫਿਰ ਮਿਕਸ, ਖਾਸ ਕਰ ਪੰਜਾਬ ਵਾਲੇ ਖਾਸੇ ਨੇ। ਪੰਜਾਬ ਦੇ ਜਿਹੜੇ 5 ਮੰਤਰੀਆਂ ਤੋਂ ਇਲਾਵਾ ਬਾਕੀ ਮੰਤਰੀ ਨੇ ਉਹ ਵੀ ਨਾਂ ਨੇ, 5 ਮੰਤਰੀਆਂ ਸਣੇ ਜਿਹੜੇ 9 ਐਮਐਲਏ ਕੋਲ ਲੜ ਰਹੇ ਨੇ, ਉਹ ਤੋਂ ਬਿਨਾਂ ਜਿਹੜੇ ਐਮਐਲਏ ਨੇ, ਵੈਸੇ ਤਾਂ 8 ਐਮਐਲਏ ਆਮ ਆਦਮੀ ਪਾਰਟੀ ਦੇ ਨੇ, ਇੱਕ ਦਲ ਬਦਲੂ ਹੈ ਰਾਜਕੁਮਾਰ ਚੱਬੇਵਾਲ ਹੋਰੀ। ਸੋ ਇਸ ਲਈ ਇਹ 8 ਐਮਐਲਏ ਆਮ ਆਦਮੀ ਪਾਰਟੀ ਦੇ, ਉਹ ਤੋਂ ਬਿਨਾਂ ਬਾਕੀ ਮੰਤਰੀ ਤੇ ਬਾਕੀ ਐਮਐਲਏ, ਉਹਨਾਂ ਤੋਂ ਵੀ ਕੁਝ ਨਾਮ ਬਣਾ ਗਏ। ਪਰ ਜਿਹੜੇ ਮੁੱਢਲੇ ਨਾਂ ਨੇ ਜੀ, ਉਹ ਵੀ 2 ਨਾਂ ਉਹ ਨੇ ਇਸ ਵਾਰ ਸਟਾਰ ਪ੍ਰਚਾਰਕਾਂ ਜਿਹੜੇ ਅਜੇ ਜੇਲ੍ਹ 'ਚ ਨੇ, ਹੋ ਸਕਦਾ ਜਦ ਤੱਕ ਆਸ ਹੋਵੇ ਆਮ ਆਦਮੀ ਪਾਰਟੀ ਨੂੰ ਜ਼ਮਾਨਤ ਮਿਲ ਜੂਗੀ। ਇੱਕ ਨਾਮ ਉਹ ਆ ਜਿਹੜਾ ਅਜੇ ਪਰਤਿਆ ਨਹੀਂ ਵਿਦੇਸ਼ ਤੋਂ, ਉਹਦਾ ਵੀ ਨਾਂ ਹੈ, ਆਸ ਹੋਊਗੀ ਕਿ ਸ਼ਾਇਦ ਪਰਤਿਆ ਹੋਵੇ, ਪਰ ਰੌਲਾ ਇਹ ਪੈ ਜਾਂਦਾ ਕਿ ਇੱਧਰ ਨਹੀਂ ਉੱਧਰ ਪਰਤੂਗਾ, ਪਰ ਉਹ ਚੁੱਪ ਹੈ ਅਜੇ ਤੱਕ। ਬਿਲਕੁਲ ਜੀ, ਇੱਧਰ ਨੰਬਰ 1 ਤੇ ਅਰਵਿੰਦ ਕੇਜਰੀਵਾਲ ਸਟਾਰ ਪ੍ਰਚਾਰਕ ਨੇ, ਨੰਬਰ 2 ਤੇ ਸੁਨੀਤਾ ਕੇਜਰੀਵਾਲ ਨੇ, ਨੰਬਰ 3 ਤੇ ਭਗਵੰਤ ਮਾਨ ਹੈ, ਨੰਬਰ 4 ਤੇ ਮਨੀਸ਼ ਸਿਸੋਦੀਆ ਜੇਲ੍ਹ 'ਚ ਨੇ ਅਜੇ ਪਰ ਨਾਮ ਹੈਗਾ, ਨੰਬਰ 5 ਤੇ ਸੰਜੇ ਸਿੰਘ ਹੈ, ਜ਼ਮਾਨਤ ਮਿਲ ਗਈ ਹੈ, ਨੰਬਰ 6 ਤੇ ਸੰਦੀਪ ਪਾਠਕ ਹੈ। ਉਹ ਤੋਂ ਬਾਅਦ 10ਵੇਂ ਨੰਬਰ ਤੇ ਰਾਘਵ ਚੱਢਾ ਭਾਈ, ਤੇ ਹੁਣ ਪਰਤ ਨਹੀਂ ਰਿਹਾ, ਬੋਲ ਨਹੀਂ ਰਿਹਾ, ਸੋ ਪਰ ਸਟਾਰ ਪ੍ਰਚਾਰਕਾਂ 'ਚ ਨਾਂ ਆ ਗਿਆ ਇੱਕ ਵਾਰ। 11ਵੇਂ ਤੇ ਸਤਿੰਦਰ ਜੈਨ ਹੈ, ਇਹ ਵੀ ਅੰਦਰ ਹੈ ਅਜੇ। 12ਵੇਂ ਤੇ ਆਤਿਸ਼ੀ ਹੈ ਬੀਬੀ ਹੈ, ਫਿਰ ਸੌਰਵ ਭਾਰਦਵਾਜ ਹੈ। ਉਹ ਤੋਂ ਬਾਅਦ ਫਿਰ ਪੰਜਾਬ ਵਾਲੇ ਕੁਝ ਨਾਮ ਸ਼ੁਰੂ ਹੋ ਜਾਂਦੇ ਆ। 15ਵੇਂ ਤੋਂ ਹਰਪਾਲ ਚੀਮਾ, ਅਮਨ ਅਰੋੜਾ ਹੈ, ਅਨਮੋਲ ਗਗਨ ਮਾਨ ਹੈ ਨਾ, ਚੇਤਨ ਸਿੰਘ ਜੋੜਾ ਮਾਜਰਾ ਹੈ, ਬ੍ਰਹਮ ਸ਼ੰਕਰ ਜਿੰਪਾ, ਹਰਜੋਤ ਸਿੰਘ ਬੈਂਸ, ਬਲਕਾਰ ਸਿੰਘ ਈਟੀਓ, ਫਿਰ ਕਟਾਰੂ ਚੱਕ, ਬਲਜੀਤ ਕੌਰ ਹੈ, ਪ੍ਰਿੰਸੀਪਲ ਬੁੱਧ ਰਾਮ, ਸੋ ਬਲਜਿੰਦਰ ਕੌਰ ਹੈ ਨਾ, ਇਦਾਂ ਫਿਰ ਕੁਝ ਐਮਐਲਏ ਦੇ ਨਾਮ ਵੀ ਹੈਗੇ। ਸੋ ਹੁਣ ਇੱਧਰ ਵੀ ਤਿਆਰੀ ਹੈ ਜੀ। ਅਰਵਿੰਦ ਕੇਜਰੀਵਾਲ ਹੋਰੀ ਅਗਲੇ 2 ਕੁ ਦਿਨਾਂ ਤੱਕ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਭਗਵੰਤ ਮਾਨ ਨੂੰ ਨਾਲ ਲੈ ਕੇ, ਆਪਣੀ ਧਰਮ ਪਤਨੀ ਨੂੰ ਨਾਲ ਲੈ ਕੇ ਮੱਥਾ ਟੇਕਣ ਆ ਸਕਦੇ ਨੇ। ਅੰਦਾਜ਼ਾ ਲਾਇਆ ਜਾ ਰਿਹਾ ਕਿ ਸ਼ਾਇਦ ਉਹ ਤਰੀਕ 16 ਹੋਵੇ, ਅਜੇ ਸਪਸ਼ਟ ਹੋ ਕੇ ਤਰੀਕ ਐਲਾਨੀ ਨਹੀਂ ਗਈ, ਪਰ ਇਹ ਇੱਕ ਸ਼ਡਿਊਲ ਕਹਿੰਦੇ ਦਿੱਲੀ ਤੋਂ ਪੰਜਾਬ ਸਰਕਾਰ ਕੋਲ ਆਇਆ ਤੇ ਇੱਕ ਸ਼ਡਿਊਲ ਦਿੱਲੀ ਤੋਂ ਆਮ ਆਦਮੀ ਪਾਰਟੀ ਕੋਲ ਆਇਆ, ਤੇ ਇਹਨਾਂ ਦੋਵਾਂ ਚੋਂ ਇਹ ਪਤਾ ਲੱਗ ਰਿਹਾ ਕਿ ਸ਼ਾਇਦ ਉਹ ਤਰੀਕ 16 ਹੋਵੇ ਜਿੱਦਣ ਅਰਵਿੰਦ ਕੇਜਰੀਵਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਰਿਵਾਰ ਸਣੇ ਤੇ ਆਪਣੇ ਲੀਡਰਾਂ ਨਾਲ ਮੱਥਾ ਟੇਕਣ ਹੈ। ਇੱਕ ਪੰਥ ਦੋ ਕਾਜ, ਕਿ ਨਾਲੇ ਮੱਥਾ ਟੇਕ ਜੋ ਤੇ ਨਾਲੇ ਅੰਮ੍ਰਿਤਸਰ ਦੇ ਖੇਤਰ 'ਚ ਪ੍ਰਚਾਰ ਕਰ ਜੋ। ਉਹ ਤੋਂ ਬਾਅਦ ਫਿਰ ਕਹਿੰਦੇ 23 ਤੋਂ ਲੈ ਕੇ 29 ਤੱਕ ਪੰਜਾਬ 'ਚ, ਕਿਉਂਕਿ 23 ਨੂੰ ਫਿਰ ਦਿੱਲੀ ਤੇ ਹਰਿਆਣੇ ਵਾਲਾ ਪ੍ਰਚਾਰ ਮੁੱਕ ਜਾਣਾ, 25 ਨੂੰ ਉੱਥੇ ਵੋਟਾਂ ਨੇ, 23 ਸ਼ਾਮ ਨੂੰ ਮੁੱਕ ਜਾਣਾ। ਉਹ ਤੋਂ ਬਾਅਦ ਫਿਰ ਅਰਵਿੰਦ ਕੇਜਰੀਵਾਲ ਹੈ, ਸੰਦੀਪ ਪਾਠਕ ਹੈ ਨਾ, ਸੁਨੀਤਾ ਕੇਜਰੀਵਾਲ ਤੇ ਭਗਵੰਤ ਮਾਨ ਤਾਂ ਚਲੋ ਲੱਗੇ ਹੋਏ ਨੇ, ਪਰ ਹੁਣ ਤੱਕ ਰੋਡ ਸ਼ੋਅ ਚੱਲ ਰਿਹਾ ਸੀ। ਫਿਰ ਰੈਲੀਆਂ ਦਾ 3 ਤੋਂ 4-4 ਲੋਕ ਸਭਾ ਹਲਕਿਆਂ ਦੇ ਉਮੀਦਵਾਰਾਂ ਦੀਆਂ ਇਕੱਠੀਆਂ ਰੈਲੀਆਂ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਦੋਂ ਕਿ ਸੰਗਰੂਰ ਵਾਲੇ ਚਾਹੁੰਦੇ ਨੇ ਕਿ ਸਾਡੇ ਜ਼ਰੂਰ ਆਵੇ, ਫਰੀਦਕੋਟ ਵਾਲੇ ਚਾਹੁੰਦੇ ਨੇ ਸਾਡੇ, ਕਰਮਜੀਤ ਅਨਮੋਲ ਚਾਹੁੰਦਾ ਭਗਵੰਤ ਮਾਨ ਮੇਰੇ ਕੋਲ ਜ਼ਰੂਰ ਕੇਜਰੀਵਾਲ ਜਾਂ ਸੁਨੀਤਾ ਕੇਜਰੀਵਾਲ ਨੂੰ ਲੈ ਕੇ ਆਵੇ, ਤੇ ਉਧਰ ਮੀਤ ਹੇਅਰ ਕਹਿੰਦਾ ਸੰਗਰੂਰ ਤਾਂ ਤੁਹਾਡਾ ਗੜ੍ਹ ਜੀ, ਲੈ ਕੇ ਜ਼ਰੂਰ ਆਇਓ। ਖੁੱਡੀਆਂ ਜ਼ੋਰ ਲਾ ਰਹੇ ਨੇ ਕੁਲਦੀਪ ਧਾਲੀਵਾਲ ਚਾਹੁੰਦੇ ਨੇ ਕਿ ਉੱਥੇ ਜ਼ਰੂਰ ਅੰਮ੍ਰਿਤਸਰ ਜ਼ਰੂਰ ਪ੍ਰਚਾਰ ਕਰਨ ਆਉਣ। ਸੋ ਇਸ ਲਈ ਸਾਰੀਆਂ ਸੀਟਾਂ ਤੇ ਜ਼ੋਰ ਅਜ਼ਮਾਇਸ਼ ਹੈਗਾ। ਸੋ ਪਰ ਪਤਾ ਲੱਗ ਰਿਹਾ ਕਿ 3 ਤੋਂ 4-4 ਸੀਟਾਂ ਮਿਲਾ ਕੇ ਸਾਂਝੀਆਂ ਰੈਲੀਆਂ ਕੀਤੀਆਂ ਜਾ ਸਕਦੀਆਂ, ਜਿਨ੍ਹਾਂ 'ਚ ਅੰਮ੍ਰਿਤਸਰ ਵੀ, ਜਲੰਧਰ ਵੀ ਹੈ, ਤੇ ਉਹ ਤੋਂ ਬਾਅਦ ਲੁਧਿਆਣਾ ਵੀ, ਪਟਿਆਲਾ ਵੀ, ਬਠਿੰਡਾ ਵੀ, ਸੰਗਰੂਰ ਵੀ, ਫਰੀਦਕੋਟ ਵੀ ਤੇ ਜਾਂ ਕੁਝ ਹੋਰ ਅਨੰਦਪੁਰ ਸਾਹਿਬ ਮੋਹਾਲੀ ਖੇਤਰ ਦੇ ਵਿੱਚ ਵੀ ਹੋ ਸਕਦਾ। ਸੋ ਇਸ ਲਈ 23 ਤੋਂ 29 ਤੱਕ ਕੇਜਰੀਵਾਲ ਤੇ ਦਿੱਲੀ ਵਾਲੀ ਟੀਮ ਤੁਹਾਨੂੰ ਇੱਥੇ ਪ੍ਰਚਾਰ ਕਰਦੀ ਨਜ਼ਰ ਆ ਸਕਦੀ ਆ, ਤੇ ਇੱਧਰ ਆਮ ਆਦਮੀ ਪਾਰਟੀ ਨੇ ਆਪਣਾ ਇਹ ਪਲਾਨ ਕਹਿੰਦੇ ਲਗਭਗ ਤਿਆਰ ਕਰ ਲਿਆ। ਸੋ ਦੇਖਦੇ ਹਾਂ ਜੀ ਹੁਣ ਕਾਂਗਰਸ ਦੀ ਸਟਾਰ ਪ੍ਰਚਾਰਕਾਂ ਦੀ ਲਿਸਟ ਕਦੋਂ ਆਉਂਦੀ ਹੈ? ਬੇਸ਼ੱਕ ਪਤਾ ਹੀ ਹੈ, ਪਹਿਲੇ ਨਾਂ ਤਾਂ ਭਾਈ ਸੋਨੀਆ, ਰਾਹੁਲ, ਪ੍ਰਿਯੰਕਾ, ਖੜਗੇ, ਅੰਬਿਕਾ, ਇਹ ਨਾਮ ਹੋਣਗੇ ਹੋਣਗੇ। ਉਹ ਤੋਂ ਬਾਅਦ ਪੰਜਾਬ, ਪਰ ਪੰਜਾਬ ਵਾਲੇ ਤਾਂ ਜ਼ਿਆਦਾਤਰ ਉੱਧਰ ਬੈਠੇ ਨੇ ਸਟਾਰ ਪ੍ਰਚਾਰਕ। ਇੱਕ ਹੈ, ਉਹਦਾ ਪਤਾ ਨਹੀਂਗਾ ਨਵਜੋਤ ਸਿੱਧੂ ਦਾ ਨਾਮ ਆਉਂਦਾ ਕਿ ਨਹੀਂ ਆਉਂਦਾ, ਤੇ ਬਾਕੀ ਜਿਹੜੇ ਲੀਡਰ ਹੈਗੇ ਨੇ ਉਹ ਜਾਂ ਤਾਂ ਦਲ ਬਦਲ ਗਏ ਜਾਂ ਚੋਣ ਲੜ ਰਹੇ ਨੇ। ਫਿਰ ਵੀ ਕੁਝ ਨਾਮ ਸ਼ਾਮਲ ਕੀਤੇ ਜਾਣਗੇ, ਸਾਬਕਾ ਐਮਐਲਏ, ਸਾਬਕਾ ਮੰਤਰੀ, ਕੁਝ ਸਾਬਕਾ ਐਮਪੀ ਹੈਗੇ ਨੇ। ਸੋ ਕਾਂਗਰਸ ਦੇ ਲੀਡਰਾਂ ਨੂੰ ਇੰਤਜ਼ਾਰ ਹੈ ਜੀ ਕਿ ਸਾਡੀ ਸੂਚੀ ਤਾਂ ਲੇਟ ਹੁੰਦੀ ਹੁੰਦੀ ਹੈ ਸਾਡੀ, ਹੁਣ ਇੱਧਰ ਸਟਾਰ ਪ੍ਰਚਾਰਕਾਂ ਦੀ ਲਿਸਟ ਵੀ ਲੇਟ ਹੈ। ਪਰ ਭਾਜਪਾ ਤੇ ਆਮ ਆਦਮੀ ਪਾਰਟੀ ਨੇ ਸਟਾਰ ਪ੍ਰਚਾਰਕਾਂ ਦੀ ਸੂਚੀ ਵੀ ਲਾਂਤੀ ਤੇ ਲਗਭਗ ਪ੍ਰੋਗਰਾਮ ਵੀ ਬਣ ਗਏ ਨੇ ਰੈਲੀਆਂ ਦੇ। ਅਕਾਲੀ ਦਲ ਆਪਣਾ ਸੁਖਬੀਰ ਬਾਦਲ, ਮਜੀਠੀਆ ਹੋਰੀ ਆਪਣੇ ਜ਼ੋਰ ਸ਼ੋਰ ਨਾਲ ਲੱਗੇ ਨੇ, ਪਰ ਜ਼ੋਰ ਜ਼ਿਆਦਾ ਬਠਿੰਡਾ ਸੀਟ ਤੇ ਹੀ ਲੱਗ ਰਿਹਾ, ਬਾਕੀ ਪੰਜਾਬ 'ਚ ਤਾਂ ਕਹਿੰਦੇ ਰੱਬ ਰਾਖਾ। ਚਲੋ, ਤੁਸੀਂ ਵੇਖਦੇ ਰਹੋ Liberal TV, ਲੋਕਾਂ ਦੀ ਆਵਾਜ਼ ਲੋਕਾਂ ਲਈ।